ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਬਾਜ਼ਾਰ ਦੇ ਵਿੱਚੋਂ ਮਿਲਣ ਵਾਲੀ ਹਜ਼ਾਰ ਰੁਪਏ ਕਿਲੋ ਵਾਲੀ ਬਰਫੀ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਘਰ ਦੇ ਵਿੱਚ ਤਿਆਰ ਕਰਾਂਗੇ। ਇਹ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ। ਇਹ ਆਪਾਂ ਬਿਨਾਂ ਖੋਆ, ਬਿਨਾਂ ਮਾਵਾ ਤੋਂ ਬਣਾ ਕੇ ਤਿਆਰ ਕਰਾਂਗੇ। ਇਹ ਇੰਨਾ ਜ਼ਿਆਦਾ ਟੇਸਟੀ ਬਣਦੀ ਹੈ ਕਿ ਤੁਸੀਂ ਵਾਰ-ਵਾਰ ਇਸ ਨੂੰ ਬਣਾਓਗੇ ਤੇ ਖਾਓਗੇ। ਹੁਣ ਅੱਗੇ ਤਿਉਹਾਰਾਂ ਦਾ ਮੌਸਮ ਆ ਰਿਹਾ ਹੈ, ਇਸ ਨੂੰ ਤੁਸੀਂ ਜ਼ਰੂਰ ਬਣਾਇਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਆਪਾਂ ਇੱਥੇ ਵੇਸਣ ਲਵਾਂਗੇ। ਇੱਥੇ ਮੈਂ ਦੋ ਕੌਲੀਆਂ ਵੇਸਣ ਦੀਆਂ ਲਈਆਂ ਹਨ। ਤੁਸੀਂ ਕੋਈ ਵੀ ਮੈਜ਼ਰਮੈਂਟ ਵਾਸਤੇ ਕੌਲੀ ਜਾਂ ਕੱਪ ਸੈੱਟ ਕਰ ਸਕਦੇ ਹੋ, ਉਸ ਹਿਸਾਬ ਨਾਲ ਤੁਸੀਂ ਸਾਰੀ ਮੈਜ਼ਰਮੈਂਟ ਕਰਕੇ ਇਸ ਨੂੰ ਬਣਾਉਣਾ ਹੈ। ਇੱਥੇ ਆਪਾਂ ਦੋ ਵੇਸਣ ਦੀਆਂ ਕੌਲੀਆਂ ਲਈਆਂ ਹਨ। ਹੁਣ ਇਸ ਦੇ ਵਿੱਚ ਆਪਾਂ ਥੋੜਾ ਥੋੜਾ ਦੁੱਧ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ। ਇਹ ਦੁੱਧ ਮੈਂ ਰੂਮ ਟੈਂਪਰੇਚਰ ਵਾਲਾ ਹੀ ਲਿਆ ਹੈ। ਇਸ ਨੂੰ ਮੈਂ ਪਹਿਲਾਂ ਹੀ ਬੋਇਲ ਕਰਕੇ ਰੱਖ ਲਿਆ ਸੀ ਤੇ ਇਹ ਹੁਣ ਠੰਡਾ ਦੁੱਧ ਹੈ। ਤੁਸੀਂ ਕਿਸੇ ਤਰ੍ਹਾਂ ਦਾ ਵੀ ਦੁੱਧ ਐਡ ਕਰ ਸਕਦੇ ਹੋ। ਆਪਾਂ ਥੋੜਾ ਥੋੜਾ ਦੁੱਧ ਪਾ ਕੇ ਇਸ ਦਾ ਇੱਕ ਸਮੂਥ ਜਿਹਾ ਘੋਲ ਤਿਆਰ ਕਰਾਂਗੇ। ਇੱਕੇ ਵਾਰ ਆਪਾਂ ਸਾਰਾ ਦੁੱਧ ਐਡ ਨਹੀਂ ਕਰਨਾ, ਨਹੀਂ ਤਾਂ ਇਸ ਦੇ ਵਿੱਚ ਲੰਗਸ ਬਣ ਜਾਣਗੇ। ਇੱਥੇ ਦੇਖੋ, ਆਪਾਂ ਥੋੜਾ ਥੋੜਾ ਦੁੱਧ ਐਡ ਕਰ ਰਹੇ ਹਾਂ ਤੇ ਨਾਲ ਨਾਲ ਹੀ ਇਸ ਨੂੰ ਮਿਕਸ ਕਰ ਰਹੇ ਹਾਂ। ਇਹ ਬਰਫੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਤੁਸੀਂ ਜਦੋਂ ਵੀ ਬਣਾਓਗੇ ਤਾਂ ਸਾਰੇ ਤੁਹਾਡੇ ਕੋਲੋਂ ਮੰਗ ਮੰਗ ਕੇ ਇਹ ਬਰਫੀ ਖਾਣਗੇ। ਹੁਣ ਪੂਰੀ ਇੱਕ ਕੌਲੀ ਆਪਾਂ ਇਸ ਦੇ ਵਿੱਚ ਦੁੱਧ ਦੀ ਐਡ ਕਰ ਲਈ ਹੈ, ਪਰ ਅਜੇ ਵੀ ਆਪਣਾ ਜਿਹੜਾ ਮਿਕਸਚਰ ਹੈ ਉਹ ਬਹੁਤ ਹੀ ਜ਼ਿਆਦਾ ਥਿਕ ਹੈ। ਇੱਥੇ ਆਪਾਂ ਹੋਰ ਦੁੱਧ ਇਸ ਦੇ ਵਿੱਚ ਐਡ ਕਰਾਂਗੇ। ਹੁਣ ਅੱਧੀ ਕੌਲੀ ਆਪਾਂ ਹੋਰ ਦੁੱਧ ਦੀ ਲਈ ਹੈ ਤੇ ਇਸ ਨੂੰ ਵੀ ਆਪਾਂ ਥੋੜਾ ਥੋੜਾ ਕਰਕੇ ਇਸ ਦੇ ਵਿੱਚ ਐਡ ਕਰੀ ਜਾਵਾਂਗੇ। ਮੈਂ ਬਿਲਕੁਲ ਤੁਹਾਡੇ ਸਾਹਮਣੇ ਐਡ ਕਰਕੇ ਦਿਖਾ ਰਹੀ ਹਾਂ ਕਿ ਕਿਸ ਤਰ੍ਹਾਂ ਦੀ ਕੰਸਿਸਟੈਂਸੀ ਆਪਾਂ ਇਸ ਮਿਕਸਚਰ ਦੀ ਰੱਖਣੀ ਹੈ। ਇਸ ਦੇ ਵਿੱਚ ਆਪਾਂ ਦੁੱਧ ਐਡ ਕਰਨ ਦੇ ਨਾਲ ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਇਸ ਦੇ ਵਿੱਚੋਂ ਬਿਲਕੁਲ ਖੋਏ ਵਰਗਾ ਸਵਾਦ ਆਉਂਦਾ ਹੈ, ਕਿਉਂਕਿ ਵੇਸਣ ਹੌਲੀ-ਹੌਲੀ ਦੁੱਧ ਦੇ ਨਾਲ ਪੱਕ ਕੇ ਬਹੁਤ ਹੀ ਜ਼ਿਆਦਾ ਵਧੀਆ ਟੇਸਟ ਦਿੰਦਾ ਹੈ। ਇਹ ਦੇਖੋ, ਇੱਥੇ ਆਪਾਂ ਸਾਰਾ ਦੁੱਧ ਐਡ ਕਰ ਲਿਆ ਹੈ। ਇਸ ਤਰ੍ਹਾਂ ਆਪਾਂ ਨੂੰ ਡੇਢ ਕੌਲੀ ਦੁੱਧ ਦੀ ਲੱਗ ਗਈ ਹੈ। ਦੋ ਕੌਲੀਆਂ ਵੇਸਣ ਦੀਆਂ ਤੇ ਡੇਢ ਕੌਲੀ ਇਸ ਦੇ ਵਿੱਚ ਆਪਾਂ ਦੁੱਧ ਦੀ ਐਡ ਕਰ ਲਈ ਹੈ ਤੇ ਇਸ ਦਾ ਮਿਕਸਚਰ ਬਹੁਤ ਹੀ ਸਮੂਥ ਬਣ ਕੇ ਤਿਆਰ ਹੈ। ਇਸੇ ਤਰ੍ਹਾਂ ਦਾ ਤੁਸੀਂ ਮਿਕਸਚਰ ਬਣਾਉਣਾ ਹੈ। ਹੁਣ ਇਸ ਨੂੰ ਰੈਸਟ ਕਰਨ ਲਈ ਆਪਾਂ ਪੰਜ ਮਿੰਟ ਲਈ ਕਵਰ ਕਰਕੇ ਰੱਖ ਦਵਾਂਗੇ। ਹੁਣ ਪੰਜ ਮਿੰਟ ਹੋ ਚੁੱਕੇ ਹਨ। ਹੁਣ ਆਪਾਂ ਇਸ ਨੂੰ ਚੈੱਕ ਕਰਦੇ ਹਾਂ। ਇਹ ਦੇਖੋ, ਹੁਣ ਆਪਣਾ ਇਹ ਪੇਸਟ ਕਿੰਨਾ ਵਧੀਆ ਐ ਮੁਲਾਇਮ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਇਸ ਦੀ ਆਪਾਂ ਬਰਫੀ ਬਣਾਉਣੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੈਸ ਤੇ ਇੱਕ ਕੜਾਈ ਰੱਖਾਂਗੇ।
ਜੇਕਰ ਤੁਹਾਡੇ ਕੋਲ ਇਸ ਤਰ੍ਹਾਂ ਨਾਨ ਸਟਿਕੀ ਕੜਾਈ ਹੈ ਤਾਂ ਬਹੁਤ ਹੀ ਜ਼ਿਆਦਾ ਬੈਸਟ ਹੈ, ਕਿਉਂਕਿ ਇਸ ਦੇ ਨਾਲ ਇਹ ਬਿਲਕੁਲ ਵੀ ਮਿਕਸਚਰ ਨੀਚੇ ਨਹੀਂ ਚਿਪਕੇਗਾ।
ਇੱਥੇ ਆਪਾਂ ਬਿਲਕੁਲ ਵੀ ਬਹੁਤ ਜ਼ਿਆਦਾ ਗਰਮ ਨਹੀਂ ਕਰਨਾ ਆਪਾਂ ਆਪਣਾ ਘਿਓ, ਨੋਰਮਲ।
ਜੇਕਰ ਨਹੀਂ ਹੈ ਤਾਂ ਤੁਸੀਂ ਮੋਟੇ ਤਲੇ ਵਾਲੀ ਕੜਾਈ ਯੂਜ਼ ਕਰ ਲੈਣਾ। ਇਸ ਦੇ ਵਿੱਚ ਮੈਂ ਵੱਡੇ ਦੋ ਚਮਚ ਦੇਸੀ ਘਿਓ ਦੇ ਐਡ ਕਰ ਲਏ ਹਨ। ਇਹ ਘਿਓ ਆਪਾਂ ਬਿਲਕੁਲ ਗਰਮ ਨਹੀਂ ਕਰਨਾ, ਬਸ ਮਾੜਾ ਜਿਹਾ ਗੈਸ ਚਲਾ ਕੇ ਉਸੇ ਟਾਈਮ ਹੀ ਇਹ ਮਿਕਸਚਰ ਆਪਾਂ ਇਸ ਦੇ ਵਿੱਚ ਐਡ ਕਰ ਦੇਣਾ ਹੈ। ਜੇਕਰ ਘਿਓ ਗਰਮ ਜ਼ਿਆਦਾ ਹੋ ਗਿਆ ਤਾਂ ਇਸ ਮਿਕਸਚਰ ਦੀਆਂ ਪਾਪੜੀਆਂ ਬਣ ਜਾਣਗੀਆਂ ਤੇ ਉਹ ਬਰਫੀ ਬਣਨ ਦੀ ਥਾਂ ਤੇ ਆਪਾਂ ਨੂੰ ਪਾਪੜੀਆਂ ਬਣ ਕੇ ਮਿਲਣਗੀਆਂ। ਇਸ ਲਈ ਬਿਲਕੁਲ ਠੰਡੇ ਜਿਹੇ ਘਿਓ ਦੇ ਵਿੱਚ ਹੀ ਇਸ ਨੂੰ ਆਪਾਂ ਐਡ ਕਰ ਦੇਣਾ ਹੈ। ਤੇ ਹੁਣ ਆਪਾਂ ਗੈਸ ਨੂੰ ਲੋ ਫਲੇਮ ਦੇ ਉੱਪਰ ਰੱਖ ਕੇ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਮਿਕਸਚਰ ਨੂੰ ਬਰਫੀ ਤਿਆਰ ਕਰਾਂਗੇ। ਇਹ ਹੁਣ ਜਿਸ ਤਰ੍ਹਾਂ ਤੁਹਾਨੂੰ ਦਿਸ ਰਿਹਾ ਹੈ ਕਿ ਇਸ ਦੇ ਵਿੱਚ ਬਹੁਤ ਜ਼ਿਆਦਾ ਘਿਓ ਹੈ, ਪਰ ਜਿਸ ਤਰ੍ਹਾਂ ਹੌਲੀ-ਹੌਲੀ ਇਹ ਪੱਕੀ ਜਾਵੇਗਾ ਤੇ ਇਹ ਘਿਓ ਸਾਰਾ ਹੀ ਵੇਸਣ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇਗਾ। ਵੇਸਣ ਦੇ ਵਿੱਚ ਪਹਿਲਾਂ ਆਪਾਂ ਦੁੱਧ ਐਡ ਕੀਤਾ, ਹੁਣ ਇਸ ਦੇ ਵਿੱਚ ਘਿਓ ਐਡ ਕਰਨ ਦੇ ਨਾਲ ਇਹ ਬਰਫੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਤੁਸੀਂ ਬਾਜ਼ਾਰ ਵਾਲੀਆਂ ਸਾਰੀਆਂ ਬਰਫੀਆਂ ਦਾ ਟੇਸਟ ਭੁੱਲ ਜਾਵੋਗੇ। ਇਸ ਤਰ੍ਹਾਂ ਦੀ ਬਣੀ ਹੋਈ ਬਰਫੀ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਅੱਠ ਸੌ ਰੁਪਈਆ ਜਾਂ ਹਜ਼ਾਰ ਰੁਪਈਏ ਕਿਲੋ ਮਿਲਦੀ ਹੈ, ਪਰ ਜੇਕਰ ਆਪਾਂ ਇਸ ਨੂੰ ਘਰ ਦੇ ਵਿੱਚ ਤਿਆਰ ਕਰਾਂਗੇ, ਇੱਕ ਤੇ ਆਪਾਂ ਇਸ ਨੂੰ ਬਿਲਕੁਲ ਸਫਾਈ ਦੇ ਨਾਲ ਤਿਆਰ ਕਰਾਂਗੇ, ਦੂਸਰਾ ਆਪਾਂ ਘਰ ਦੀਆਂ ਚੀਜ਼ਾਂ ਇਸ ਵਿੱਚ ਐਡ ਕਰਾਂਗੇ ਤੇ ਬਹੁਤ ਹੀ ਜ਼ਿਆਦਾ ਹਾਈਜੀਨਿਕ ਬਰਫੀ ਬਣ ਕੇ ਤਿਆਰ ਹੋਵੇਗੀ। ਇਸ ਨੂੰ ਖਾਣ ਦੇ ਨਾਲ ਆਪਾਂ ਨੂੰ ਕੋਈ ਨੁਕਸਾਨ ਵੀ ਨਹੀਂ ਹੋਵੇਗਾ, ਕਿਉਂਕਿ ਸਾਰੀਆਂ ਚੀਜ਼ਾਂ ਹੀ ਬਹੁਤ ਜ਼ਿਆਦੀਆਂ ਹੈਲਦੀ ਆਪਾਂ ਐਡ ਕੀਤੀਆਂ ਹਨ। ਇਹ ਦੇਖੋ ਹੁਣ ਕਿੰਨਾ ਇਸ ਦੇ ਵਿੱਚ ਘਿਓ ਘਟ ਗਿਆ ਹੈ, ਸਾਰਾ ਘਿਓ ਹੀ ਤਕਰੀਬਨ ਵੇਸਣ ਨੇ ਅਬਜ਼ੌਰਬ ਕਰ ਲਿਆ ਹੈ। ਇਸੇ ਤਰ੍ਹਾਂ ਇਸ ਨੂੰ ਹਿਲਾਉਂਦੇ ਹੋਏ ਆਪਾਂ ਪਕਾ ਲਵਾਂਗੇ। ਹੌਲੀ ਹੌਲੀ ਸਾਰਾ ਘਿਓ ਵੇਸਣ ਦੇ ਵਿੱਚ ਮਿਕਸ ਹੋ ਜਾਵੇਗਾ। ਹੁਣ ਦੇਖੋ ਆਪਣਾ ਵੇਸਣ ਵੀ ਇੱਥੇ ਥਿੱਕ ਹੋ ਰਿਹਾ ਹੈ। ਹੁਣ ਇੱਥੇ ਆਪਾਂ ਵੇਸਣ ਨੂੰ ਓਨੇ ਟਾਈਮ ਲਈ ਪਕਾਵਾਂਗੇ ਜਦੋਂ ਤੱਕ ਇਸ ਦਾ ਬਹੁਤ ਪਿਆਰਾ ਜਿਹਾ ਕਲਰ ਨਹੀਂ ਆ ਜਾਂਦਾ ਤੇ ਇਸ ਦੇ ਵਿੱਚੋਂ ਐ ਬਹੁਤ ਖੁਸ਼ਬੂ ਵਧੀਆ ਨਹੀਂ ਆਉਂਦੀ। ਓਨੇ ਟਾਈਮ ਦੇ ਲਈ ਇਸ ਵੇਸਣ ਨੂੰ ਆਪਾਂ ਪਕਾਉਣਾ ਹੈ। ਇਸ ਨੂੰ ਪਕਾਉਣ ਦੇ ਲਈ ਟਾਈਮ ਆਪਾਂ ਨੂੰ ਪੰਦਰਾਂ ਮਿੰਟ ਲੱਗ ਜਾਂਦੇ ਹਨ। ਹੁਣ ਦੇਖੋ ਵੇਸਣ ਬਿਲਕੁਲ ਥਿੱਕ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਦੋ ਚਮਚ ਹੋਰ ਘਿਓ ਦੇ ਐਡ ਕਰ ਦਵਾਂਗੇ ਤਾਂ ਕਿ ਇਸ ਨੂੰ ਹਿਲਾਉਣਾ ਥੋੜ੍ਹਾ ਜਿਹਾ ਈਜ਼ੀ ਹੋ ਜਾਵੇ। ਇਹ ਦੇਖੋ ਹੁਣ ਵੇਸਣ ਕਿੰਨਾ ਹੌਲੀ ਹੌਲੀ ਭੁਰਭੁਰਾ ਜਿਹਾ ਬਣ ਕੇ ਤਿਆਰ ਹੋ ਰਿਹਾ ਹੈ। ਹੁਣ ਇਸ ਨੂੰ ਇਸੇ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਪਕਾ ਲਵਾਂਗੇ।
ਇੱਥੇ ਜਿਸ ਤਰ੍ਹਾਂ ਵੇਸਣ ਭੁੱਜ ਰਿਹਾ ਹੈ, ਇਸ ਦੇ ਨਾਲ ਹੀ ਦੁੱਧ ਤੇ ਘਿਓ ਵੀ ਨਾਲ ਹੀ ਭੁੱਜ ਰਿਹਾ ਹੈ ਤੇ ਉਹ ਬਹੁਤ ਹੀ ਵਧੀਆ ਟੇਸਟ ਦਿੰਦਾ ਹੈ। ਇਹ ਦੇਖੋ, ਆਪਣਾ ਵੇਸਣ ਤਕਰੀਬਨ ਭੁੱਜ ਚੁੱਕਾ ਹੈ ਤੇ ਬਹੁਤ ਹੀ ਭੁਰਭੁਰਾ ਬਣ ਕੇ ਤਿਆਰ ਹੋ ਚੁੱਕਾ ਹੈ। ਇੱਥੇ ਤੁਹਾਨੂੰ ਵੇਸਣ ਬਹੁਤ ਹੀ ਸੁੱਕਾ ਸੁੱਕਾ ਲੱਗ ਰਿਹਾ ਹੋਵੇਗਾ, ਪਰ ਨਹੀਂ, ਇਹ ਜਿਸ ਤਰ੍ਹਾਂ ਪੱਕ ਗਿਆ ਤੇ ਇਸ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਨਮੀ ਜਿਹੀ ਆ ਜਾਵੇਗੀ ਤੇ ਬਰਫੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਵੇਗੀ। ਵੇਸਣ ਆਪਣਾ ਭੁੱਜ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਦੋ ਚਮਚੇ ਘਿਓ ਦੇ ਹੋਰ ਐਡ ਕਰਾਂਗੇ, ਜਿਸ ਦੇ ਨਾਲ ਇਸ ਦੇ ਵਿੱਚ ਸ਼ਾਈਨ ਆ ਜਾਵੇ। ਇੱਥੇ ਘਿਓ ਐਡ ਕਰਨ ਦੇ ਨਾਲ ਇਸ ਦਾ ਟੇਸਟ ਹੋਰ ਜ਼ਿਆਦਾ ਵਧੀਆ ਆ ਜਾਂਦਾ ਹੈ। ਤੇ ਹੁਣ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ ਤੇ ਇੱਕ ਤੋਂ ਦੋ ਮਿੰਟ ਲਈ ਪਕਾ ਲਵਾਂਗੇ। ਹੁਣ ਇੱਥੇ ਆਪਣਾ ਵੇਸਣ ਪਰਫੈਕਟ ਭੁੱਜ ਚੁੱਕਾ ਹੈ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਹੁਣ ਇਸ ਦੇ ਲਈ ਆਪਾਂ ਚਾਸ਼ਨੀ ਤਿਆਰ ਕਰਾਂਗੇ। ਇੱਥੇ ਮੈਂ ਇੱਕ ਕੌਲੀ ਖੰਡ ਦੀ ਲਈ ਹੈ ਤੇ ਅੱਧੀ ਕੌਲੀ ਇੱਥੇ ਆਪਾਂ ਪਾਣੀ ਦੀ ਐਡ ਕਰ ਲਵਾਂਗੇ। ਤੇ ਹੁਣ ਆਪਾਂ ਚਾਸ਼ਨੀ ਨੂੰ ਪਕਾਵਾਂਗੇ। ਇੱਥੇ ਆਪਾਂ ਚਾਸ਼ਨੀ ਕੋਈ ਇੱਕ ਤਾਰ ਦੀ ਜਾਂ ਦੋ ਤਾਰ ਦੀ ਨਹੀਂ ਬਣਾਉਣੀ, ਜਸਟ ਆਪਾਂ ਇਸ ਨੂੰ ਥੋੜ੍ਹਾ ਜਿਹਾ ਚਿਪਚਿਪਾ ਹੋਣ ਤੱਕ ਹੀ ਪਕਾਉਣਾ ਹੈ। ਇੱਥੇ ਮੈਂ ਨਾਲ ਹੀ ਛੋਟੀ ਇਲਾਇਚੀ ਨੂੰ ਕੁੱਟ ਕੇ ਇਸ ਦੇ ਵਿੱਚ ਐਡ ਕਰ ਦਿੱਤਾ ਸੀ, ਉਹ ਥੋੜ੍ਹੀ ਵੀਡੀਓ ਮੇਰੇ ਤੋਂ ਸਕਿਪ ਹੋ ਗਈ। ਇਹ ਦੇਖੋ, ਆਪਣੀ ਚਾਸ਼ਨੀ ਬਣ ਕੇ ਤਿਆਰ ਹੈ। ਜਦੋਂ ਆਪਾਂ ਉਂਗਲ ਦੇ ਨਾਲ ਇਸ ਨੂੰ ਟੱਚ ਕਰਾਂਗੇ ਤੇ ਆਪਾਂ ਨੂੰ ਚਿਪਚਿਪਾਪਨ ਮਹਿਸੂਸ ਹੋਵੇਗਾ। ਤੇ ਇੱਕ ਹੋਰ ਤੁਹਾਨੂੰ ਨਿਸ਼ਾਨੀ ਦੱਸਦੀ ਹਾਂ, ਜਦੋਂ ਆਪਾਂ ਇਸ ਤਰ੍ਹਾਂ ਕੜਛੀ ਦੇ ਨਾਲ ਇਸ ਨੂੰ ਇੱਦਾਂ ਨੀਚੇ ਨੂੰ ਸਿੱਟਾਂਗੇ ਤੇ ਜਦੋਂ ਇਹ ਇੱਕ ਵੀ ਡਰੋਪ ਜਿਹੜੀ ਥੋੜ੍ਹੀ ਲੰਬੀ ਲੰਬੀ ਕਰਕੇ ਡਿੱਗੇਗੀ ਤੇ ਸਮਝ ਲੈਣਾ ਕਿ ਆਪਣੀ ਚਾਸ਼ਨੀ ਬਣ ਕੇ ਤਿਆਰ ਹੈ। ਜੇਕਰ ਬਹੁਤ ਜ਼ਿਆਦਾ ਲੰਬੀ ਬਣੇ ਤਾਂ ਉਹ ਫਿਰ ਇੱਕ ਤਾਰ ਦੀ ਬਣ ਜਾਂਦੀ ਹੈ, ਪਰ ਇਹ ਚਿਪਚਿਪੀ ਜਿਹੀ ਚਾਸ਼ਨੀ ਤਿਆਰ ਕਰਨੀ ਹੈ। ਹੁਣ ਆਪਾਂ ਇਸ ਨੂੰ ਵੇਸਣ ਦੇ ਵਿੱਚ ਐਡ ਕਰ ਲਵਾਂਗੇ ਤੇ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੁਸੀਂ ਸੇਮ ਇਸੇ ਮੈਜ਼ਰਮੈਂਟ ਦੇ ਨਾਲ ਬਰਫੀ ਬਣਾਓਗੇ ਤਾਂ ਬਿਲਕੁਲ ਵੀ ਫੇਲ ਨਹੀਂ ਹੋਵੋਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਰਫੀ ਬਣਾ ਕੇ ਤੁਸੀਂ ਤਿਆਰ ਕਰ ਸਕਦੇ ਹੋ। ਸਾਰੀ ਚਾਸ਼ਨੀ ਬਿਲਕੁਲ ਮਿਕਸ ਹੋ ਚੁੱਕੀ ਹੈ ਤੇ ਆਪਣੀ ਬਰਫੀ ਦਾ ਮਿਕਸਚਰ ਵੀ ਬਿਲਕੁਲ ਬਣ ਕੇ ਰੈਡੀ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਇੱਕ ਚਮਚ ਮੈਂ ਹੋਰ ਘਿਓ ਦਾ ਐਡ ਕਰ ਲਿਆ ਹੈ। ਇਹ ਤੁਹਾਡੀ ਮਰਜ਼ੀ ਹੈ, ਜੇਕਰ ਤੁਸੀਂ ਐਡ ਕਰਨਾ ਚਾਹੋ ਤਾਂ ਠੀਕ ਆ, ਨਹੀਂ ਤਾਂ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਇੱਥੇ ਆਪਾਂ ਗੈਸ ਦਾ ਫਲੇਮ ਬੰਦ ਕਰ ਦਵਾਂਗੇ।
ਹੁਣ ਆਪਾਂ ਇੱਕ ਥਾਲੀ ਲਵਾਂਗੇ, ਤੁਸੀਂ ਟਰੇ ਵੀ ਲੈ ਸਕਦੇ ਹੋ ਬਰਫੀ ਵਾਲੀ। ਇਸ ਦੇ ਵਿੱਚ ਆਪਾਂ ਥੋੜਾ ਜਿਹਾ ਘਿਓ ਲਗਾ ਕੇ ਇਸ ਨੂੰ ਚੰਗੀ ਤਰ੍ਹਾਂ ਗਰੀਸ ਕਰ ਲਵਾਂਗੇ ਤੇ ਤੇ ਹੁਣ ਬਰਫੀ ਨੂੰ ਇਸ ਦੇ ਵਿੱਚ ਆਪਾਂ ਐਡ ਕਰ ਦਵਾਂਗੇ ਤੇ ਚੰਗੀ ਤਰ੍ਹਾਂ ਇਸ ਨੂੰ ਆਪਾਂ ਸੈੱਟ ਕਰ ਲਵਾਂਗੇ। ਇਸ ਨੂੰ ਮੈਂ ਥੋੜਾ ਜਿਹਾ ਹੱਥਾਂ ਦੇ ਨਾਲ ਵੀ ਸੈੱਟ ਕਰ ਲਿਆ ਹੈ। ਇਹ ਕਾਫੀ ਜ਼ਿਆਦਾ ਗਰਮ ਸੀ, ਇਸ ਲਈ ਮੈਂ ਕੌਲੀ ਲੈ ਕੇ ਉਸ ਦੀ ਦੂਸਰੀ ਸਾਈਡ ਤੋਂ ਇਸ ਨੂੰ ਪ੍ਰੈਸ ਕਰਕੇ ਚੰਗੀ ਤਰ੍ਹਾਂ ਸੈੱਟ ਕਰ ਲਿਆ ਹੈ। ਹੁਣ ਆਪਣੀ ਬਰਫੀ ਬਿਲਕੁਲ ਸੈੱਟ ਹੈ। ਹੁਣ ਇਸ ਦੇ ਉੱਤੇ ਆਪਾਂ ਚਾਂਦੀ ਦਾ ਵਰਕ ਲਗਾਵਾਂਗੇ। ਇਹ ਆਪਸ਼ਨਲ ਹੈ, ਜੇਕਰ ਹੈ ਤਾਂ ਤੁਸੀਂ ਲਗਾ ਲਓ, ਨਹੀਂ ਤਾਂ ਕੋਈ ਗੱਲ ਨਹੀਂ। ਇਹ ਤੇ ਮੈਂ ਵੀਡੀਓ ਦਾ ਕਰਕੇ ਇਸ ਨੂੰ ਲਗਾਇਆ ਹੈ ਤਾਂ ਕਿ ਇਸ ਦੀ ਲੁੱਕ ਬਿਲਕੁਲ ਬਾਜ਼ਾਰ ਵਰਗੀ ਲੱਗੇ। ਇਹ ਦੇਖੋ, ਇਸ ਤਰ੍ਹਾਂ ਆਪਾਂ ਸਾਰਾ ਵਰਕ ਇਸ ਤੇ ਲਗਾ ਦਿੱਤਾ ਹੈ। ਹੁਣ ਇਸ ਦੇ ਉੱਪਰ ਆਪਾਂ ਡਰਾਈ ਫਰੂਟ ਲਗਾ ਦੇਵਾਂਗੇ। ਇੱਥੇ ਮੈਂ ਬਦਾਮ, ਪਿਸਤਾ ਨੂੰ ਇਸ ਦੇ ਉੱਪਰ ਲਗਾ ਦਿੱਤਾ ਹੈ, ਜਿਸ ਦੇ ਨਾਲ ਇਹ ਬਰਫੀ ਬਹੁਤ ਹੀ ਜ਼ਿਆਦਾ ਵਧੀਆ ਲੱਗੇਗੀ ਤੇ ਟੇਸਟੀ ਤਾਂ ਇਹ ਬਹੁਤ ਹੀ ਬਣੀ ਹੈ। ਲਓ ਜੀ, ਇਹ ਆਪਣੀ ਬਰਫੀ ਬਣ ਕੇ ਰੈਡੀ ਹੈ। ਹੁਣ ਆਪਾਂ ਇਸ ਨੂੰ ਫ੍ਰਿਜ ਵਿੱਚ ਰੱਖ ਦਵਾਂਗੇ। ਦੋ ਘੰਟੇ ਬਾਅਦ ਇਸ ਨੂੰ ਆਪਾਂ ਕੱਢ ਲਿਆ ਹੈ ਤੇ ਹੁਣ ਇਸ ਦੇ ਆਪਾਂ ਪੀਸ ਕੱਟ ਲਵਾਂਗੇ। ਇਹ ਬਰਫੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਲਓ ਜੀ, ਆਪਣੇ ਪੀਸ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਹਨ ਤੇ ਬਿਲਕੁਲ ਵੀ ਥਾਲੀ ਦੇ ਨਾਲ ਨਹੀਂ ਚਿਪਕੀ। ਲੱਗਦੀ ਹੈ ਨਾ ਬਿਲਕੁਲ ਬਾਜ਼ਾਰ ਵਰਗੀ ਬਰਫੀ। ਇੰਨੀ ਜ਼ਿਆਦਾ ਟੇਸਟੀ ਬਣੀ ਸੀ ਕਿ ਤੁਸੀਂ ਵੀ ਜ਼ਰੂਰ ਇਸ ਨੂੰ ਟਰਾਈ ਕਰਿਓ ਤੇ ਆਪਣਾ ਫੀਡਬੈਕ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਹੁਣ ਮੈਂ ਤੁਹਾਨੂੰ ਇੱਕ ਪੀਸ ਤੋੜ ਕੇ ਵੀ ਦਿਖਾਉਂਦੀ ਹਾਂ ਕਿ ਕਿੰਨੀ ਸੌਫਟ ਬਣ ਕੇ ਤਿਆਰ ਹੋਈ ਹੈ। ਲਓ ਜੀ, ਆ ਦੇਖੋ, ਆਪਣੀ ਬਰਫੀ ਕਿੰਨੀ ਪਰਫੈਕਟ ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਇਸ ਨੂੰ ਇੰਜੋਏ ਕਰਦੇ ਹਾਂ ਤੇ ਮਿਲਾਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।